ਲਓ ਜੀ, ਅੱਜ ਸਾਡੀ ਪ੍ਰੈਸ ਦੀ ਟੀਮ ਤਰਨਤਾਰਨ ਪਹੁੰਚਿਆ, ਜਿਹਦੀਆਂ ਆਪਾਂ ਲਾਈਵ ਤਸਵੀਰਾਂ ਦਿਖਾ ਰਹੇ ਨੇ। ਚੋਣ ਦਫ਼ਤਰ ਜ਼ਿਲ੍ਹਾ ਤਰਨਤਾਰਨ ਮੁੱਖ ਦਫ਼ਤਰ ਨੇ। ਸਾਡੇ ਨਾਲ ਸਰਦਾਰ ਮਨਜੀਤ ਸਿੰਘ ਜੀ ਜੁੜ ਚੁੱਕੇ ਨੇ, ਐਮਐਲਏ ਸਾਹਿਬ। ਆਓ ਅਸੀਂ ਗੱਲ ਕਰਦੇ ਹਾਂ ਸਾਡੀ ਪਾਰਟੀ ਦੀ ਪੋਜੀਸ਼ਨ ਕੀ ਆ ਔਰ ਧਰਨੇ ਬਾਰ-ਬਾਰ ਜਿਹੜੀ ਜਥੇਬੰਦੀ ਕਿਉਂ ਦੇ ਰਹੀ ਹੈ।
ਅ, ਦੇਖੋ ਜੀ, ਅਸੀਂ ਪਿਛਲੇ ਕਈ ਦਿਨਾਂ ਤੋਂ ਹਰ ਰੋਜ਼ ਤਰਨਤਾਰਨ ਆਉਂਦੇ ਆ ਔਰ ਆ ਕੇ ਅ, ਸਾਰਾ ਵੇਖਦੇ ਆ ਕੀ ਮਾਹੌਲ ਆ। ਸਾਡੀਆਂ ਡਿਊਟੀਆਂ ਲੱਗੀਆਂ ਹੋਈਆਂ ਨੇ ਪਾਰਟੀ ਵੱਲੋਂ ਤੇ ਅਸੀਂ ਪਿੰਡਾਂ ਦੇ ਵਿੱਚ ਜਾਂਦੇ ਆ। ਪਿੰਡਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਪ੍ਰਤੀ ਬਹੁਤ ਹੀ ਖੂਬਸੂਰਤ, ਬਹੁਤ ਇੱਕ ਸ਼ਾਨਦਾਰ ਮਾਹੌਲ ਬਣਿਆ ਹੋਇਆ। ਤਰਨਤਾਰਨ ਦੇ ਲੋਕ ਅ, ਬੜੇ ਉਤਾਵਲੇ ਨੇ ਕਿ ਗਿਆਰਾਂ ਤਰੀਕ ਆਵੇ ਤੇ ਅਸੀਂ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਸੰਧੂ ਸਾਹਿਬ ਨੂੰ ਵੋਟਾਂ ਪਾ ਕੇ ਇੱਥੋਂ ਮੁੜ ਐਮਐਲਏ ਬਣਾਈਏ, ਕਿਉਂਕਿ ਜਿਹੜੀ ਆਮ ਆਦਮੀ ਪਾਰਟੀ ਆ ਪੰਜਾਬ ਪੰਜਾਬ ਦੇ ਵਿੱਚ ਬਹੁਤ ਅੱਛੇ ਅੱਛੇ ਕੰਮ ਕਰ ਰਹੀ ਹੈ। ਜਿਹੜੇ ਪਿਛਲੇ ਸਤਾਰਾਂ ਸਾਲਾਂ ਦੇ ਵਿੱਚ ਨਹੀਂ ਸੀ ਹੋਏ, ਉਹ ਕੰਮ ਸਾਡੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਕਰ ਰਹੇ ਨੇ। ਸਰਦਾਰ ਹਰਮੀਤ ਸਿੰਘ ਸੰਧੂ, ਕੈਂਡੀਡੇਟ ਆਮ ਆਦਮੀ ਪਾਰਟੀ। ਅਸੀਂ ਜੋ ਮਹਿਸੂਸ ਕਰਦੇ ਹਾਂ, ਪਿੰਡਾਂ ਦੇ ਵਿੱਚ ਜਾਂਦੇ ਹਾਂ, ਅਸੀਂ ਪੱਚੀ ਹਜ਼ਾਰ ਦੇ ਲਗਭਗ ਉਮੀਦ ਰੱਖਦੇ ਹਾਂ ਕਿ ਉਹ ਪੱਚੀ ਹਜ਼ਾਰ ਦੀ ਲੀਡ ਨਾਲ ਜਿੱਤ ਹਾਸਲ ਕਰਨਗੇ।
ਤੇ ਸਰ, ਜਿਹੜੀ ਪਾਲਿਸੀ ਆਪਾਂ ਪੰਜਾਬ ਸਰਕਾਰ ਨੂੰ ਸਾਰੀਆਂ ਲਾਗੂ ਹੋ ਚੁੱਕੀਆਂ ਨੇ?
ਬਿਲਕੁਲ ਜੀ, ਬਿਲਕੁਲ ਬਿਲਕੁਲ। ਪੰਜਾਬ ਸਰਕਾਰ ਬਹੁਤ ਅੱਛੇ ਤਰੀਕੇ ਨਾਲ ਕੰਮ ਕਰ ਰਹੀ ਹੈ। ਸਾਡੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਦਿਨ ਰਾਤ ਕਰਕੇ ਅ, ਪੰਜਾਬ ਨੂੰ ਇੱਕ ਸੋਹਣਾ ਪੰਜਾਬ, ਪੰਜਾਬ ਨੂੰ ਇੱਕ ਖੂਬਸੂਰਤ ਪੰਜਾਬ ਬਣਾਉਣ ਲਈ ਅ, ਜੁਟੇ ਹੋਏ ਨੇ।
ਸਰ ਜੀ, ਜਿਹੜੇ ਵੀਹ ਸੌ ਸਤਾਈ ਚ ਆਪਣਾ ਰਿਪੀਟ ਹੋਏਗੀ ਫਿਰ ਸਰਕਾਰ?
ਬਿਲਕੁਲ ਜੀ, ਇਹ ਤਾਂ ਸਾਫ਼ ਕੰਧ ਤੇ ਲਿਖਿਆ ਹੋਇਆ, ਠੀਕ ਹੈ ਜੀ।
ਤੇ
ਸਾਡੀ ਆਮ ਆਦਮੀ ਪਾਰਟੀ ਬਹੁਤ ਵੱਡੇ ਮਾਰਜਨ ਨਾਲ ਜਿਸ ਤਰ੍ਹਾਂ ਬਾਈ ਦੇ ਵਿੱਚ ਸਰਕਾਰ ਦੇ ਵਿੱਚ ਆਈ ਸੀ, ਇਸੇ ਤਰ੍ਹਾਂ ਸਤਾਈ ਦੇ ਵਿੱਚ ਆ ਰਹੀ ਹੈ।
ਸਰ ਜੀ, ਉਹਦਾ ਆਪਾਂ ਬਾਨਵੇਂ ਲੀਡ ਕੀਤੀ ਸੀ ਤੇ ਇਹਦੀ ਕਿੰਨੇ ਨਾਲ ਹੋ ਸਕਦੀ ਹੈ?
ਸੌ ਪਲੱਸ।
ਲਓ ਸਰ ਜੀ, ਆਪਾਂ ਗੱਲ ਕਰਾਂਗੇ ਸਾਡੇ ਭੱਟੀ ਸਾਹਿਬ ਆ ਤੇ ਸਰ ਜੀ, ਕੀ ਕਹਿਣਾ ਅੱਜ ਦਾ ਪੋਜੀਸ਼ਨ ਸਾਡੀ ਪਾਰਟੀ ਦੀ ਕੀ ਹੈ?
ਜੀ, ਤੁਹਾਨੂੰ ਐਮਐਲਏ ਸਾਹਿਬ ਨੇ ਬੜਾ ਸਪਸ਼ਟ ਸ਼ਬਦਾਂ 'ਚ ਦੱਸਿਆ ਕਿ ਅਸੀਂ ਇਹ ਤਰਨਤਾਰਨ ਦੀ ਸੀਟ ਜਿੱਤ ਰਹੇ ਹਾਂ। ਅਸਲ 'ਚ ਇਹ ਸੀਟ ਪਹਿਲਾਂ ਹੀ ਸਾਡੀ ਹੈ। ਜਦੋਂ ਅਸੀਂ ਬਾਨਵੇਂ ਸੀਟਾਂ ਜਿੱਤੀਆਂ ਸੀ, ਸਾਡੇ ਕਸ਼ਮੀਰ ਸਿੰਘ ਸੋਹਲ ਇੱਥੋਂ ਐਮਐਲਏ ਜਿੱਤੇ ਸੀ, ਬੜੀ ਵਧੀਆ ਲੀਡ ਨਾਲ ਜਿੱਤੇ ਸੀ। ਪਰ ਚਲੋ ਅ, ਪਰਮਾਤਮਾ ਨੇ ਉਹਨਾਂ ਨੂੰ ਆਪਣੇ ਚਰਨਾਂ 'ਚ ਬੁਲਾ ਲਿਆ ਤੇ ਸਾਨੂੰ ਇਹ ਲੋ- ਚੋਣ ਲੜਨੀ ਪਈ ਹੈ। ਚੋਣ ਲੜਨ ਦਾ ਮਤਲਬ, ਕਿਉਂਕਿ ਚੋਣ ਕਮਿਸ਼ਨ ਦਾ ਇਹ ਅ, ਰਵਾਇਤ ਹੈ ਕਿ ਅਸੀਂ ਚੋਣ ਲੜਨੀ, ਅਦਰਵਾਈਜ਼ ਅਸੀਂ ਚੋਣ ਜਿੱਤੇ ਹੀ ਪਏ ਹਾਂ ਬਿਨਾਂ ਮੁਕਾਬਲੇ ਤੋਂ। ਸਾਡਾ ਮੁਕਾਬਲਾ ਕਿਸੇ ਨਾਲ।
ਠੀਕ ਹੈ ਸਰ ਜੀ। ਲਓ ਜੀ ਸਰ ਜੀ, ਸਾਡੇ ਬਹੁਤ ਹੀ ਜਿਹੜੇ ਐਮਐਲਏ ਸਾਹਿਬ ਸਤਿਕਾਰਯੋਗ ਨਾਲ ਸਾਡੇ ਭੱਟੀ ਸਾਹਿਬ ਜੀ, ਉਹ ਕਹਿੰਦੇ ਹੈ ਸੀਟ ਜਿਹੜੀ ਹੈ ਨਾ ਜਿੱਤੀ ਆ, ਬਾਕੀ ਜੋ ਇਲੈਕਸ਼ਨ ਦੀ ਹਦਾਇਤਾਂ ਸੀ ਉਹ ਨਾਲ ਅਸੀਂ ਆਪਣੇ ਜੋ ਰੂਲ ਨੇ, ਅਸੀਂ ਰੂਲ ਨਹੀਂ ਤੋੜਨਾ ਚਾਹੁੰਦੇ। ਅਸੀਂ ਰੂਲਾਂ ਦੇ ਤਹਿਤ ਹੀ ਆਪਾਂ ਇਲੈਕਸ਼ਨ ਲੜਾਂਗੇ ਔਰ ਇਹ ਜਿਹੜੀ ਸੀਟ ਜਿੱਤ ਕੇ ਸਾਡੇ ਜਿਹੜੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਦੀ ਝੋਲੀ 'ਚ ਪਾਵਾਂਗੇ ਔਰ ਅਸੀਂ ਸਤਾਈ ਦੇ ਵਿੱਚ ਦੁਬਾਰਾ ਰਿਪੀਟ ਕਰਕੇ ਅਸੀਂ ਇੱਕ ਇਤਿਹਾਸ ਰਚਾਂਗੇ ਕਿ ਅਸੀਂ ਸੌ ਪਲੱਸ ਲੈ ਕੇ ਜਿਹੜੀਆਂ ਪੰਜਾਬ ਦੇ ਵਿੱਚ ਫਿਰ ਨਵਾਂ ਸੀਐਮ ਭਗਵੰਤ ਮਾਨ ਨੂੰ ਦੁਬਾਰਾ ਸੀਟ ਤੇ ਬਿਠਾਵਾਂਗੇ, ਸ਼ੇਖ ਦਲਬੀਰ ਸਿੰਘ ਦੇ ਨਾਲ ਧੀਰਜ ਤੇ ਪਰਮਜੀਤ ਸਿੰਘ ਅੰਮ੍ਰਿਤਸਰ।